ਜਦੋਂ ਧਾਰੀਵਾਲ ਸ਼ਹਿਰ ਤੋਂ ਆਉਣ ਡੇ ਸੀ, ਆਣ ਕੇ ਇਹਨਾਂ ਨੇ ਉੱਥੇ ਗੱਡੀ ਰੋਕੀ। ਇਹਨਾਂ ਨੇ ਕਿਹਾ ਵੀ ਚਲੋ ਮੈਂ ਕੰਮ ਤੇ ਕਰਵਾ ਰਿਹਾ ਸੀ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ? ਤੇ ਉਹਨਾਂ ਨੇ ਇਹਨਾਂ ਨੂੰ ਗਾਲ ਮੰਦਾ ਕੀਤਾ ਤੇ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਗੱਡੀ ਭੰਨੀ।
ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ, ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ। ਮੇਰੇ 6 ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਆ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ।
ਇਹ ਸ਼ਰਾਬ ਪੀਤੀ ਸੀ, ਇਹਨੇ ਗੱਡੀ ਲੈ ਕੇ ਆਇਆ, ਦੋ ਤਿੰਨ ਵਾਰੀ ਇਹਨੇ ਅੱਗੇ ਪਿੱਛੇ ਕੀਤੀ ਹੈ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ, ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ।
ਤੇ ਇਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬਹੁਤ ਬੇਇੱਜ਼ਤੀ ਕੀਤੀ। ਜੋ ਅਸੀਂ ਪਿੰਡ ਦੇ ਮੌਜੂਦਾ ਸਰਪੰਚ ਆ, ਅਸੀਂ ਪਿੰਡ ਕਰਵਾਉਂਦੇ ਹਾਂ, ਸਾਡਾ ਪ੍ਰਬੰਧਕ ਲੱਗਾ ਵਾ। ਜਦੋਂ ਅਸੀਂ ਪਿੰਡ ਕੰਮ ਕਰਵਾਉਣ ਡੇ ਆ ਤੇ ਫਿਰ ਇਹ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਡੇ ਲੱਤ ਅਡਾਉਂਦੇ ਨੇਗੇ।
ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ, ਮੇਰਾ ਘਰ ਦਾ ਪਾਣੀ ਜਾਂਦਾ ਸੀ। ਉਹ ਕੱਲ੍ਹ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ 'ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ 'ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ੍ਹ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ 'ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ, ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ।
ਮੁੜ ਕੇ ਰਾਤ ਜੋ ਕਿ 1:30 ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ 10-12 ਮਰਲੇ ਦਾ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚ ਰਲਾ ਲਿਆ। ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਹਤਾ।
ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤਾਂ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ।
ਕਰ ਬਣਾ ਹਾਂ ਲਿਆ ਹਾਂ ਬਣਾ ਤੀ ਆਹ ਵੀਡੀਓ ਬਣਾ ਲਈ ਮੈਂ। ਆਹ ਵੀਡੀਓ ਫੇਰ ਯਾਰ ਇਹਨੂੰ ਹਟਾ ਫਿਰ ਐਵੇਂ ਡਿਆ। ਚਲੋ ਚਲੋ
ਓਏ ਯਾਰ, ਹੌਸਲਾ ਕਰਾਂਗਾ।
ਬਰਾ ਜਾ।
ਆ ਭਾਜੀ ਗੁਰਨਾਮ ਸਿੰਘ ਪਿੰਡ ਆਲੋਵਾਲ ਦਾ ਰੱਜਾ ਟਰੈਕਟਰ ਰਾਤ ਦਾ। ਇਹ ਵੇਖੋ ਕੰਧਾਂ ਢਹਿੰਦਾ ਸਾਡੀਆਂ, ਉਹ ਵੇਖੋ ਗੁਰਨਾਮ ਸਿੰਘ ਰੱਜਾ ਥੱਲੇ ਹਾਲਾਂ ਸੁੱਟੀਆਂ।
ਹਾਂਜੀ ਭਾਜੀ, ਕੀ ਨਾਮ ਤੇ ਆਪਣਾ ਕਿਹੜਾ ਪਿੰਡ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾਵਾਂਗੀ ਤੇ ਮੇਰਾ ਨਾਮ ਕੁਲਦੀਪ ਕੌਰ ਜੀ ਤੇ ਇਹ ਆ ਸਾਡੇ ਸਰਪੰਚ ਸਾਹਿਬ ਮਨਜੀਤ ਕੌਰ, ਠੀਕ ਹੈ। ਤੇ ਅਸੀਂ ਘਰ ਦੇ ਮੈਂਬਰ ਵਾਂ, ਇੱਕੋ ਮੈਂਬਰ ਵਾਂ, ਇੱਕੋ ਪਰਿਵਾਰ ਆ ਅਸੀਂ, ਠੀਕ ਵਾ ਨਾ। ਤੇ ਅਸੀਂ ਪਿੰਡ ਆਲੋਵਾਲ ਦੇ ਵਿੱਚ ਅਸੀਂ ਉੱਥੇ ਗਲੀਆਂ ਦਾ ਤੇ ਨਾਲੀਆਂ ਦਾ ਕੰਮ ਚੱਲ ਰਿਹਾ ਸੀ ਤੇ ਸਾਡਾ ਕੰਮ ਚੱਲ ਰਿਹਾ ਸੀ। ਇਹ ਉੱਧਰੋਂ ਜਦੋਂ ਕੰਮ ਚੱਲ ਰਿਹਾ ਸੀ ਤੇ ਅਸੀਂ ਬਸ ਉੱਧਰੋਂ ਸਾਡੇ ਸਰਪੰਚ ਸਾਹਿਬ ਆਉਣ ਡੇ ਸੀ ਧਾਰੀਵਾਲ ਸ਼ਹਿਰ ਤੋਂ। ਜਦੋਂ ਧਾਰੀਵਾਲ ਸ਼ਹਿਰ ਤੋਂ ਆਉਣ ਡੇ ਸੀ, ਆਣ ਕੇ ਇਹਨਾਂ ਨੇ ਉੱਥੇ ਗੱਡੀ ਰੋਕੀ। ਇਹਨਾਂ ਨੇ ਕਿਹਾ ਵੀ ਚਲੋ ਮੈਂ ਕੰਮ ਤੇ ਕਰਵਾ ਰਿਹਾ ਸੀ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ? ਤੇ ਉਹਨਾਂ ਨੇ ਇਹਨਾਂ ਨੂੰ ਗਾਲਮੰਦਾ ਕੀਤਾ ਤੇ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਗੱਡੀ ਭੰਨੀ। ਤੇ ਗੱਡੀ ਭੰਨਣ ਦੇ ਵਿੱਚ ਇੱਕ ਗੋਰੂ ਆ, ਇੱਕ ਮਣੀ ਆ ਲੰਬੜਦਾਰ ਤੇ ਇੱਕ ਘਾਰੋ ਆ ਮਜਬੀ ਸਿੰਘ ਮੁੰਡਾ, ਇੱਕ ਮਾਸ਼ਾ ਮੁੰਡਾ ਵਾ ਬੱਗਾ, ਠੀਕ ਵਾ। ਇਹ ਇਹਦੇ ਹੱਥੀਂ ਪਏ ਨੇ, ਨਾਲੇ ਇਹਨਾਂ ਨੇ ਗੱਡੀ ਭੰਨੀ ਆ। ਤੇ ਇੱਕ ਜਿਹੜਾ ਗੋਰੂ ਆ ਉਹਦਾ ਡੈਡੀ ਹੈਗਾ ਬਿੱਲਾ ਉਹਨੂੰ ਕਹਿ ਦਿੰਦੇ ਨੇ, ਪੱਕੇ ਨਾਮ ਦਾ ਮੈਨੂੰ ਨਹੀਂ ਪਤਾ ਉਹਦਾ ਕੀ ਹੈ ਤੇ ਕੀ ਨਹੀਂ, ਠੀਕ ਆ। ਤੇ ਬਾਕੀ ਨਾਂ ਤੁਹਾਨੂੰ ਬਾਅਦ ਚ ਆਪੇ ਪਤਾ ਲੱਗ ਜਾਏਗਾ ਜੋ ਹੈਗੇ ਨੇਗੇ। ਤੇ ਇਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬਹੁਤ ਬੇਇੱਜ਼ਤੀ ਕੀਤੀ। ਜੋ ਅਸੀਂ ਪਿੰਡ ਦੇ ਮੌਜੂਦਾ ਸਰਪੰਚ ਆ, ਅਸੀਂ ਪਿੰਡ ਕਰਵਾਉਂਦੇ ਹਾਂ, ਸਾਡਾ ਪ੍ਰਬੰਧਕ ਲੱਗਾ ਵਾ। ਜਦੋਂ ਅਸੀਂ ਪਿੰਡ ਕੰਮ ਕਰਵਾਉਣ ਡੇ ਆ ਤੇ ਫਿਰ ਇਹ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਡੇ ਲੱਤ ਅਡਾਉਂਦੇ ਨੇਗੇ ਤੇ ਹਰ ਇੱਕ ਥਾਂ ਤੇ ਸਾਨੂੰ ਜਲੀਲ ਕਰਦੇ ਨੇ। ਤੇ ਫਿਰ ਅਸੀਂ ਸਾਡੇ ਸਰਪੰਚ ਸਾਹਿਬ ਘਰ ਆ ਗਏ ਨੇਗੇ। ਜਦੋਂ ਘਰ ਆਣ ਕੇ ਅਸੀਂ ਆਪਣੇ ਘਰ ਰੋਟੀ ਪਾਣੀ ਖਾਧਾ, ਅਸੀਂ ਪੈ ਗਏ ਆ। ਮੁੜ ਕੇ police ਆਈ, police ਨੇ ਕਿਹਾ ਵੀ ਕੀ ਗੱਲ ਹੋਈ, ਅਸੀਂ ਵੀ ਦਰਖਾਸਤ ਦਿੱਤੀ, ਚਲੋ ਉਹਨਾਂ ਨੇ ਵੀ ਦਿੱਤੀ ਹੋਣੀ ਆ। ਤੇ police ਨੇ ਕਿਹਾ ਵੀ ਅਸੀਂ ਆਪਣੀ ਘਰ ਆ ਮੁੜ ਕੇ ਪੈ ਗਏ ਆਣ ਕੇ, ਕੋਈ ਗੱਲਬਾਤ ਨਹੀਂ। ਸਾਨੂੰ ਨਹੀਂ ਪਤਾ ਰਾਤ ਇਹਨਾਂ ਨੇ ਕੀ ਕੀਤਾ। ਆਪੇ ਇਹਨਾਂ ਨੇ ਆਪਣੀਆਂ ਪੈਲੀਆਂ ਵਾਹੀਆਂ, ਆਪੇ ਇਹਨਾਂ ਨੇ ਆਪਣੀਆਂ ਕੰਧਾਂ ਢਾਈਆਂ। ਉਹ ਵੀ ਸਾਡੇ ਤੇ ਇਲਜ਼ਾਮ ਲਾ ਛੱਡਿਆ ਇਹਨਾਂ ਨੇ ਵੀ ਇਹਨਾਂ ਨੇ ਕੀਤਾ ਸਾਰਾ ਕੰਮ, ਪਰ ਅਸੀਂ ਇਹ ਕੁਛ ਨਹੀਂ ਕੀਤਾ ਹੈਗਾ, ਠੀਕ ਵਾ। ਇਹੋ ਜਿਹੇ ਕੰਮ ਇਹਨਾਂ ਨੂੰ ਆਉਂਦੇ ਕਰਨੇ, ਸਾਨੂੰ ਨਹੀਂ ਆਉਂਦੇ ਕਰਨੇ। ਨਾ ਹੀ ਸਾਡੇ 25 ਸਾਲ ਸਾਡੇ ਸਹੁਰਾ ਸਾਹਿਬ ਨੇ ਸਰਪੰਚੀ ਕੀਤੀ ਜੇ, ਬਲਾਕ ਸੰਮਤੀਆਂ ਦੇ ਮੈਂਬਰ ਰਹੇ ਜੀ, ਠੀਕ ਵਾ। ਸਾਡੇ ਤਾਇਆ ਸਾਹਿਬ ਨੇ 15 ਸਾਲ ਸਰਪੰਚੀ ਕੀਤੀ ਜੇ, ਅਸੀਂ ਇਦਾਂ ਦੇ ਕੰਮ ਕਰਾਂਗੇ? ਠੀਕ ਵਾ। ਸਾਰੀ ਉਮਰ ਸਾਡੀ ਸਰਪੰਚੀਆਂ ਚ ਲੰਘ ਗਈ ਜੇ, ਅਸੀਂ ਇਦਾਂ ਦੇ ਕੰਮ ਨਹੀਂ ਕਰ ਸਕਦੇ, ਨਾ ਹੀ ਸਾਨੂੰ ਇਦਾਂ ਦੇ ਕੰਮ ਕਰਨੇ ਆਉਂਦੇ ਨੇਗੇ। ਇਹ ਕੰਮ ਇਹਨਾਂ ਨੂੰ ਆਉਂਦੇ ਨੇ। ਇਹਨਾਂ ਨੂੰ ਇਹ ਪੁੱਛ ਕੇ ਵੇਖੋ ਭਲਾ ਤੁਹਾਡਾ ਇੱਕ ਵੀ ਮੈਂਬਰ ਹੈਗਾ ਸੀ ਜਿਹੜੇ ਤੁਸੀਂ ਬਣਾ ਕੇ ਬੈਠੇ ਜੇ? ਅਸੀਂ 200 ਵੋਟ ਲੀਡ ਦੇ ਨਾਲ ਪਿੰਡ ਦੇ ਵਿੱਚੋਂ ਬਣਾਇਆ ਸਾਨੂੰ।
ਮਤਲਬ ਵੋਟਾਂ ਪਾ ਕੇ ਬਣਾਇਆ ਵਾ ਪਿੰਡ ਦਿਆਂ ਨੇ, ਠੀਕ ਵਾ, ਅਸੀਂ ਬਣੇ ਆ ਤੇ ਸਾਨੂੰ ਪਿੰਡ ਦੀ ਸਹਿਮਤੀ ਨਾਲ ਹਰ ਇੱਕ ਨੇ ਬਣਾਇਆ, ਹਰ ਇੱਕ ਭੈਣ ਭਰਾ ਨੇ ਸਾਡਾ ਸਤਿਕਾਰ ਕੀਤਾ ਵਾ। ਤੇ ਇਹਨਾਂ ਨੇ, ਇਹਨਾਂ ਦੇ ਮੈਂਬਰ ਵੀ ਕੋਈ ਹੈ ਨਹੀਂ, ਇਹਨਾਂ ਨੇ ਜਾਲੀ ਵੋਟਾਂ ਹੀ ਪਾਈਆਂ ਨੇ, ਇਹਨਾਂ ਨੇ ਮੈਂਬਰ ਵੀ ਆਪਣੇ ਜਾਲੀ ਬਣਾਏ ਆ ਤੇ ਫੇਰ ਵੀ ਸਾਨੂੰ ਇਹ ਮਤਲਬ ਕੰਮ ਨਹੀਂ ਕਰਨ ਦਿੰਦੇ। ਸਾਡਾ ਪ੍ਰਬੰਧਕ ਲੱਗਾ, ਜਦੋਂ ਸਾਨੂੰ ਕੰਮ ਨਹੀਂ ਕਰਨ ਦਿੰਦੇ ਤੇ ਫੇਰ।
ਤੁਸੀਂ ਕੋਈ ਵੀ ਕੰਮ ਕਰਾਉਂਦੇ ਪਿੰਡ ਦੇ ਵਿੱਚ ਆਣ ਕੇ ਅੜਚਨ ਪਾਉਂਦੇ ਨੇ?
ਹਾਂਜੀ, ਜੇ ਅਸੀਂ ਕੋਈ ਵੀ ਕੰਮ ਕਰਾਉਂਦੇ ਆ ਤੇ ਪਿੰਡ ਦੇ ਵਿੱਚ ਇਹ ਡਿੱਕਾ ਲਾਉਂਦੇ ਨੇ, ਹਰ ਇੱਕ ਕੰਮ ਦੇ ਵਿੱਚ ਇਹ ਖੜੇ ਹੁੰਦੇ ਨੇ ਆਣ ਕੇ।
ਕਾਗਜ਼ ਫੜਾ ਕੇ ਬੰਦੇ।
ਹਾਂਜੀ, ਇਹ ਆਂਦੇ ਨੇ ਸਾਨੂੰ ਅਸੀਂ ਸਰਪੰਚੀ ਤੁਹਾਨੂੰ ਨਹੀਂ ਕਰਨ ਦੇਣੀ ਹੈਗੀ, ਠੀਕ।
ਅਸੀਂ ਸਰਪੰਚੀ ਆਪ ਕਰਨੀ।
ਅਸੀਂ ਸਰਪੰਚੀ ਆਪ ਕਰਨੀ ਜੇ, ਸਾਡੇ ਕੋਲ ਮੈਂਬਰ ਆ, ਮੈਂਬਰ ਇਹਨਾਂ ਦੇ ਆਪਣੇ ਨੇ, ਵੋਟਾਂ ਨਾਲ ਬਣੇ ਜੇ ਇਹ ਮੈਂਬਰ ਨੇ ਜੇ ਇਹਨਾਂ ਕੋਲ। ਜੇ ਸਾਡੇ ਕਾਗਜ਼ ਰਿਜੈਕਟ ਕਰਾਏ ਇਹਨਾਂ ਨੇ।
ਸਾਡੇ ਮੈਂਬਰ ਰਿਜੈਕਟ ਕਰਾਏ।
ਤੁਸੀਂ ਕੰਪਲੇਂਟ ਕੀਤੀ ਥਾਣੇ?
ਹਾਂਜੀ, ਅਸੀਂ ਕੰਪਲੀਟ ਕੀਤੀ ਜੀ ਥਾਣੇ।
ਉਹਨਾਂ ਨੇ ਕਿਹਾ ਕਿ ਇਹਨਾਂ ਟਰੈਕਟਰ ਦੇ ਨਾਲ ਸਾਡੀ ਪੈਲੀ ਵਾਹ ਦਿੱਤੀ ਆ ਤੇ ਮੈਂ ਕਿਹਾ
ਨਹੀਂ ਜੀ, ਇਹਨਾਂ ਨੇ ਅਸੀਂ ਕੁਛ ਨਹੀਂ ਕੀਤਾ ਹੈਗਾ ਪੈਲੀ, ਸਾਨੂੰ ਕੋਈ ਪਤਾ ਨਹੀਂ ਕਦੋਂ ਇਹਨਾਂ ਨੇ ਪੈਲੀ ਵਾਹੀ, ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਮੁੜ ਕੇ 3 ਵਜੇ, 3 3:30 ਵਜੇ ਦੇ police ਆਈ ਹੈ ਤੇ police ਆਈ ਜਦੋਂ ਸਾਨੂੰ ਆਂਦੇ ਵੀ ਤੁਸੀਂ ਆਹ ਕੰਮ ਕੀਤਾ, ਇਹਨਾਂ ਨੇ ਥਾਣੇ ਫੋਨ ਕੀਤਾ, ਸਾਡੇ ਘਰ police ਘੱਲੀ, police ਆਈ ਤੇ ਅਸੀਂ ਕਿਹਾ ਵੀ ਅਸੀਂ ਆਪਣੇ ਘਰ ਪਏ ਸੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ, ਠੀਕ ਆ। ਤੇ ਅਸੀਂ ਕਿਹਾ ਸਾਡਾ ਟਰੈਕਟਰ police ਲੈ ਗਈ ਆ, ਅਸੀਂ ਵੀ ਤਾਂ ਵੀ ਨਹੀਂ ਅਸੀਂ ਕੋਈ ਗੱਲ ਕੀਤੀ ਵੀ ਕੋਈ ਗੱਲ ਨਹੀਂ ਲੈ ਗਈ ਆ ਤੇ ਅਸੀਂ ਲੈ ਆਵਾਂਗੇ, ਠੀਕ ਵਾ। ਤੇ ਅਸੀਂ ਇਦਾਂ ਦੇ ਕੰਮ ਨਹੀਂ ਕਰਦੇ ਹੈਗੇ, ਜੋ ਕਰਦੇ ਇਹੋ ਹੀ ਕੰਮ ਕਰਦੇ ਆ। ਠੀਕ ਹੈ ਜੀ। ਹਾਂਜੀ, ਇਹ ਝੂਠੇ ਨੇ, ਇਹ ਝੂਠੇ ਸਾਨੂੰ ਬਲੇਮ ਲਾਉਂਦੇ ਨੇ ਤੇ ਜਿੰਨੇ ਇਹ ਕੰਮ ਕਰਦੇ ਨੇ ਗਲਤ ਕਰਦੇ ਨੇ। ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਸਭ ਇਹ ਝੂਠ ਬੋਲਦੇ ਨੇ, ਅਸੀਂ ਇਦਾਂ ਦਾ ਕੰਮ ਕੋਈ ਨਹੀਂ ਕੀਤਾ। ਠੀਕ ਹੈ ਜੀ।
ਜਿਹਨੇ ਗੱਡੀ ਭੰਨੀ ਜਾਂ ਜਿਹੜੇ ਆਉਂਦੇ ਪਏ ਸੀ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਗੁਰਨਾਮ ਸਿੰਘ ਸੀ।
ਇਹ ਮੌਜੂਦਾ ਸਰਪੰਚ ਦੇ ਪਤੀ ਨੇ?
ਹਾਂਜੀ, ਪਤੀ ਨੇਗੇ ਤੇ ਇਹਨਾਂ ਨੇ ਘੇਰਿਆ, ਇਹ 5-7 ਬੰਦੇ ਹੈਗੇ ਸੀ, ਇਹਨਾਂ ਨੇ ਘੇਰਿਆ, ਘੇਰ ਕੇ ਨਾਲੇ ਉਹਨਾਂ ਦੀ ਗੱਡੀ ਭੰਨੀ, ਸ਼ੀਸ਼ੇ ਭੰਨੇ ਤੇ police ਵੇਖ ਕੇ ਵੀ ਗਈ ਹੈ, ਸ਼ੀਸ਼ੇ ਭੰਨੇ, ਨਾਲੇ ਉਹਨਾਂ ਦੀ ਰਫਲ, ਗੱਡੀਆਂ ਸ਼ੀਸ਼ੇ ਤੋੜ ਕੇ ਫਿਰ ਇਹਨਾਂ ਰਫਲ ਕੱਢੀ, ਨਾਲੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੇ ਹੱਥੀਂ ਪਏ, ਕੱਪੜੇ ਪਾੜੇ ਉਹਨਾਂ ਦੇ।
ਕੱਪੜੇ ਸਾਰੇ ਪਾੜੇ ਨੇ।
ਹਾਂਜੀ, ਅਸੀਂ police ਕੋਲ ਇਨਸਾਫ ਮੰਗਦੇ ਹਾਂ ਤੇ ਜੋ ਹੱਕ ਹੋਣਾ ਚਾਹੀਦਾ ਸਾਡੇ ਹੱਕ 'ਚ ਹੋਣਾ ਚਾਹੀਦਾ ਵਾ, ਠੀਕ ਵਾ ਨਾ।
ਅਮਰਵੀਰ ਸਿੰਘ, ਪਿੰਡ ਆਲੋਵਾਲ, ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ। ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ, ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ। ਮੇਰੇ 6 ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਆ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ। ਇਸੇ ਇੱਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ, ਮੇਰਾ ਘਰ ਦਾ ਪਾਣੀ ਜਾਂਦਾ ਸੀ, ਉਹ ਕੱਲ੍ਹ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ 'ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ 'ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ੍ਹ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ 'ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ, ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ। ਇੱਕ ਵਾਰੀ ਗਾਂਹ ਕੀਤੀ, ਇੱਕ ਵਾਰੀ ਪਿਛਾਂਹ। ਜਦੋਂ ਕਿ ਇਹਨੇ ਕੀਤਾ, ਮੈਂ ਜਾ ਕੇ ਭੱਜ ਕੇ ਇਹਦੀ ਬਾਰੀ ਫੜ ਲਈ। ਬਾਰੀ ਖੋਲ੍ਹ ਕੇ ਇਹਨੂੰ ਪੁੱਛਿਆ, ਮੈਂ ਗੁਰਨਾਮ ਸਿੰਘ ਹਟ ਜਾ, ਨਾ ਇੱਦਾਂ ਕਰ। ਇਹ ਗੁਰਨਾਮ ਸਿੰਘ ਜਦੋਂ ਇੰਨੀ ਗੱਲ ਕਹੀ ਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਭਰਨ। ਜਦੋਂ ਇਹਨੇ ਰਫਲ ਭਰਨ ਡਿਆ ਪਿਆ, ਮੇਰੇ ਨਾਲ 4-5 ਮੁੰਡੇ ਸੀ ਜੋ ਮਟੀਰੀਅਲ ਲੇਬਰ ਦਾ ਕੰਮ ਕਰ ਰਹੇ ਸੀ। ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਹ ਲਈ। ਰਫਲ ਖੋਹ ਕੇ ਤੇ ਅਸੀਂ ਬਾਹਰ ਲੈ ਆਂਤੀ। ਜਦੋਂ ਇਹ ਗੱਲ ਹੋਈ, ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ, ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਪਿੰਡ ਘਰ ਆਪਣੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੁਲਾਜ਼ਮ ਆਏ, SHO ਸਾਹਿਬ ਆਏ, ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ। ਉਹਨਾਂ ਆਣ ਕੇ ਜੋ ਸਾਡੇ ਰਫਲ ਇਹਦੀ ਫੜੀ ਸੀ, ਉਹਨਾਂ ਸਾਡੇ ਕੋਲ ਰਫਲ ਸੀ, ਉਹਨਾਂ ਨੂੰ ਦੇਤੀ। ਉਹਨਾਂ ਆਣ ਕੇ ਵੇਖੀ, ਰਫਲ ਭਰੀ ਸੀ, 2 ਰਾਊਂਡ ਸੀ ਉਹ 'ਚ। ਉਹਨਾਂ ਸਾਡੇ ਕੋਲ ਵੀਡੀਓ, ਉਹਨਾਂ ਆਪਣੇ ਰਾਊਂਡ ਕੱਢ ਕੇ ਤੇ ਰਫਲ ਉਹ ਲੈ ਗਏ ਨਾਲ। SHO ਸਾਹਿਬ ਨੇ ਸਾਨੂੰ ਟਾਈਮ ਦੇ ਦਿੱਤਾ ਕਿ ਸਵੇਰੇ 10 ਵਜੇ ਆ ਜਾਓ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੋ ਜਾਏਗਾ। ਠੀਕ ਆ, ਅਸੀਂ SHO ਸਾਹਿਬ ਚੱਲ ਗਏ, ਅਸੀਂ ਵੀ ਆਪਣੇ ਸਾਰੇ ਆਰਾਮ ਰੂਮ ਡਹਿ ਪਏ ਕਰਨ, ਸੌਂ ਗਏ। ਇਹ ਰਾਤ ਕੋਈ 1-1:30 ਵਜੇ ਦਾ ਟਾਈਮ ਆ, 1 ਵਜੇ ਦਾ ਅਸੀਂ ਕੈਮਰੇ ਚੈੱਕ ਕੀਤੇ। 1 ਵਜੇ ਦੇ ਨਾਲ ਇਹ ਕਿਤੇ ਦੋਵੇਂ ਪਿਓ ਪੁੱਤ ਸ਼ਰਾਬ ਨਾਲ ਰੱਜੇ, ਪਿਓ ਮੁੰਡਾ ਇਹਦਾ ਨਾਲ ਹੀ, ਇਹ ਹੀ ਚਲਾਉਣ ਡਿਆ ਟਰੈਕਟਰ। ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ, ਉਹ ਜਿੰਨੀ ਮੇਰੀ ਜਗ੍ਹਾ ਵਾ ਇਹਨਾਂ ਸਾਰੀ ਉਹ ਢਾਹ ਤੀ। ਢਾਉਣ ਤੋਂ ਬਾਅਦ ਮੇਰਾ ਜੋ ਮੈਂਬਰ ਪੰਚਾਇਤ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਘਰ ਗਏ, ਉਹਦੇ ਘਰ ਦੇ ਬਾਹਰ ਉਹਦਾ ਗੇਟ, ਉਹਦੀ ਕੰਧ ਢਾਈ। ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ, ਉਹਦਾ ਕਮਰਾ ਢਾਇਆ। ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘੱਟੋ ਘੱਟ 2 ਕਾਂ ਥਾਂ ਇਹਨੇ ਕਮਾਦ ਵਾਇਆ। ਉਸ ਤੋਂ ਬਾਅਦ ਫਿਰ ਜੋ ਮੇਰੇ ਕੋਲ ਪੰਚਾਇਤ ਵਾ ਪਿੰਡ ਦਾ ਆਲੋਵਾਲ ਦੀ, ਉਹ ਉਸ ਨੂੰ ਜੋ ਰਸਤਾ ਆ ਜਾਂਦਾ ਇਹਨੇ ਉਹ ਰਸਤਾ ਵਾਇਆ। ਪੰਚਾਇਤ ਵਾਲੀ ਜਿਹੜੀ ਝੋਨਾ ਵਾ, ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਘੁਮਾ ਕੇ ਝੋਨਾ ਮੇਰਾ ਖਰਾਬ ਕੀਤਾ। ਫਿਰ ਅਸੀਂ ਰਾਤ ਸਾਨੂੰ ਜੋ ਪਤਾ ਲੱਗਾ, ਇਹ ਰਾਤ 2 ਵਜੇ SHO ਸਾਹਿਬ ਨੂੰ ਫਿਰ ਫੋਨ ਕੀਤਾ, ਉਹਨਾਂ ਉਸੇ ਵੇਲੇ ਮੁਲਾਜ਼ਮ ਭੇਜੇ। ਆਣ ਕੇ ਉਹਨਾਂ ਇਹਦੇ ਘਰੋਂ, ਇਹ ਆਪ ਭੱਜ ਚੁੱਕਾ ਸੀ, ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ। ਫਿਰ ਅਸੀਂ ਚਲੋ ਕੀਤਾ, ਹੁਣ ਸਵੇਰੇ ਫਿਰ ਹੁਣ SHO ਸਾਹਿਬ ਆਏ ਆ, SHO ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਮਹਾਂਵੀਰ ਸਿੰਘ ਲੰਬੜਦਾਰ, ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ। ਜੋ ਕਿ ਗੁਰਨਾਮ ਸਿੰਘ ਕੱਲ੍ਹ ਇਹ ਮੇਰੇ ਤਾਏ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਹਨ। ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗੁਆਂਢੀ ਹਨ, ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ। ਇਹਨੂੰ ਕਿਹਾ ਸੀ ਮਟੀਰੀਅਲ ਪਾ ਦੇ, ਇਹਨੇ ਪਾਇਆ ਨਹੀਂ। ਇਹਨੂੰ 4-5 ਦਿਨ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ, ਇਹਨੇ ਮਟੀਰੀਅਲ ਨਹੀਂ ਪਾਇਆ। ਉਹ ਤਾਏ ਦੇ ਬੇਟੇ ਨੇ ਜਿਹੜਾ ਮਟੀਰੀਅਲ ਆਪਣੇ ਕੋਲ ਲਿਆ ਕੇ ਤੇ ਪਾਉਣ ਡਿਆ ਸੀ। ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ, ਠੀਕ ਆ, ਇਹ ਸ਼ਰਾਬ ਪੀਤੀ ਸੀ, ਇਹਨੇ ਗੱਡੀ ਲੈ ਕੇ ਆਇਆ। 2-3 ਵਾਰੀ ਇਹਨੇ ਅੱਗੇ ਪਿੱਛੇ ਕੀਤੀ ਆ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇੱਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ, ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ। ਖੋਹ ਕੇ ਮੁੜ ਕੇ ਅਸੀਂ SHO ਸਾਹਿਬ ਨੂੰ ਫੋਨ ਕੀਤਾ, ਮੌਕੇ ਤੇ ਪੁਲਿਸ ਆ ਗਈ ਆ। ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ, ਉਹ 'ਚ 2 ਫੈਰ ਹਨ ਮੌਕੇ ਤੇ, ਉਹ ਵੀ ਕੱਢੇ ਨੇ ਆਣ ਕੇ। ਤੇ SHO ਸਾਹਿਬ ਨੇ 10 ਵਜੇ ਦਾ ਸਵੇਰੇ ਟਾਈਮ ਦਿੱਤਾ ਸੀ। ਮੁੜ ਕੇ ਰਾਤ ਜੋ ਕਿ 1:30 ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ 10-12 ਮਰਲੇ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚ ਰਲਾ ਲਿਆ, ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਤਾ, ਮੇਰੇ ਕੋਲ ਵੀ ਆਲੋਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ, ਤੇ ਇਹਨੇ ਸਾਰਾ ਰਾਹ ਵਾਤਾ, ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ। ਅਸੀਂ ਇਹੀ ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ। ਮੈਂ ਵੀ ਆਮ ਪਾਰਟੀ ਦਾ ਸਿਪਾਹੀ ਹਾਂ, ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂਪ ਸੇਖਵਾਂ ਜੀ ਦਾ, ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ। ਅਸੀਂ ਆਨੇ ਹਾਂਜੀ, ਇਹਦੀ ਘਰ ਦੀ ਹੈ ਜੀ ਮੌਜੂਦਾ ਸਰਪੰਚ।
ਇਹ ਮੌਜੂਦਾ ਸਰਪੰਚ ਹੈ? ਮੌਜੂਦਾ ਸਰਪੰਚ ਹੈ?
ਸਾਡੇ ਇਹਦੇ ਕੋਲ ਇੱਕ ਮੈਂਬਰ ਆ, ਸਾਡੇ ਕੋਲ 6 ਮੈਂਬਰ ਆ ਜੀ।
ਇਹ ਰੰਜਿਸ਼ ਹੈ?
ਇਹੀ ਰੰਜਿਸ਼ ਆ ਜੀ, ਠੀਕ ਨੇ।
ਇਹਦੇ ਪਰਿਵਾਰ ਦਾ ਕਹਿਣਾ ਹੈਗਾ ਕਿ ਮਤਲਬ ਰੇਤਾ ਬਜਰੀ ਨਹੀਂ ਸੀ ਮਿਲ ਰਿਹਾ, ਜਿਸ ਕਰਕੇ ਉਹ ਨਹੀਂ ਸੀ ਪੂਰੇ ਹੈਗੇ, ਲੇਕਿਨ ਉਹਨਾਂ ਨੇ ਕਰ ਦੇਣਾ ਸੀ ਕੰਮ।
ਨਹੀਂ, ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ, ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ, ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਵਾਲ ਵਿੱਚ, ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ? ਜਿੱਥੋਂ ਮਰਜ਼ੀ ਸੀਮੈਂਟ ਲੈਣ ਦਾ ਵੇਖੋ, ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ? ਕਿੰਨੀ ਕੁ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ, ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ, ਠੀਕ ਹੈ। ਜਾਣ ਬੁੱਝ ਕੇ, ਠੀਕ ਹੈ, ਧਮਕੀਆਂ ਦਿੰਦਾ, ਠੀਕ ਹੈ ਜੀ।
ਇਹ ਧਮਕੀ ਦਿੰਦਾ ਤੁਹਾਨੂੰ?
ਹਾਂਜੀ, ਧਮਕੀ ਇਹ ਦਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ, ਦੇ ਮੈਂਬਰ ਜਿਹੜੇ ਆਪਣੇ ਸਾਰੇ ਮੈਨੂੰ ਦਿਓ।
ਧਮਕੀ ਕੀ ਦਿੰਦਾ?
ਅਸੀਂ ਇਹਦਾ ਨਹੀਂ ਮੈਂਬਰ ਇਹਨੂੰ ਦੇ ਕੇ ਰਾਜੀ, ਠੀਕ ਨਹੀਂ। ਪ੍ਰਬੰਧਕ ਲਵਾਇਆ ਹੋਇਆ ਪਿੰਡ ਵਿੱਚ।
ਹੁਣ ਪੁਲਿਸ ਆਈ, ਕੀ ਕਹਿੰਦੀ ਹੈ?
ਪੁਲਿਸ ਹੁਣ ਆਈ ਆ, ਰਾਤ ਵੀ ਆਈ ਸੀ, ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ। ਹੁਣ ਪੁਲਿਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਅਸੀਂ ਪ੍ਰਸ਼ਾਸਨ ਇਹੀ ਮੰਗ ਕਰਦੇ ਹਾਂ।
ਲਾਲੋ ਵਾਲਾ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤੇ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰਪੰਚ ਐਕਚੁਅਲੀ ਨਹੀਂ ਹੈਗਾ ਇਹ, ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਹੁਣ ਅਸਲਾ ਬਰਾਮਦ ਕਰ ਲਿਆ ਤੁਸੀਂ ਸਾਰਾ?
ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਕਸਟਡੀ 'ਚ ਲੈ ਲਈ।
ਠੀਕ ਹੈ।